ਪੁਆਇੰਟ ਤੇ ਵੀ ਕੁਸ਼ਤੀ ਬਰਾਬਰ ਹੋ ਗਈ ਆ। ਸਾਲਿਮ ਪਹਿਲਵਾਨ ਮਲੇਰਕੋਟਲਾ, ਹੱਥ ਖੜਾ ਕਰੇ ਜੀ। ਸਾਲਿਮ ਪਹਿਲਵਾਨ ਮਲੇਰਕੋਟਲਾ ਖੜਾ ਸਟੇਡੀਅਮ ਤੇ ਦੂਜੇ ਪਾਸੇ ਸਨੀ ਪਹਿਲਵਾਨ ਰਾਜਪੁਰਾ। ਸਰੀਰ ਵੇਖੋ ਮੁੰਡਿਆਂ ਦਾ, ਆੜ੍ਹਤੀਆਂ ਦੇ ਸਿਰਹਾਣੇ ਵਰਗਾ ਹੈ। ਇਹ ਕਹਿੰਦੇ ਸਨੀ ਪਹਿਲਵਾਨ, ਹੱਥ ਖੜਾ ਕਰ, ਰਾਜਪੁਰੇ ਵਾਲਾ ਵੀ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਇਹਦੇ ਹੱਥ ਨਾ ਪੈਂਦੇ। ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ ਵੀ ਜਦ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨ ਦੇ ਮੁੱਕਦੇ ਆ। ਆਓ ਕਹਿੰਦੇ ਆ ਟੱਕਰ, ਆਓ ਕਹਿੰਦੇ ਦੋ ਬੱਬਰ ਸ਼ੇਰਾਂ ਦਰਮਿਆਨ। ਜਿਹੜਾ ਮਰਜ਼ੀ ਤੇ ਅਲੀ ਚੌਧਰੀ ਵੱਲੋਂ ਸਾਲਿਮ ਵਾਲੀ ਕੁਸ਼ਤੀ, ਜਿਹੜਾ ਮਰਜ਼ੀ ਪਹਿਲਵਾਨ ਜਿੱਤੇ 1100 ਤੇ ਰਸ਼ੀਦ ਆਰੀਅਨ ਬਾਦਸ਼ਾਹ ਸਪੋਰਟਸ ਕਲੱਬ ਵਾਲਾ ਭਰਾ ਸਾਡਾ, ਜੇਕਰ ਸਾਲਿਮ ਜਿੱਤ ਪ੍ਰਾਪਤ ਕਰਦਾ ਹੈ, ਤਾਂ 1100 ਦਿੱਤਾ ਜਾਵੇਗਾ। ਰਸ਼ੀਦ ਆਰੀਅਨ ਜੀ, ਆਓ ਬੱਲੇ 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 ਬੱਲੇ, ਬਾਹਰੋਂ ਅੰਦਰ ਆ ਜਾਓ, ਬਾਹਰੋਂ ਅੰਦਰ ਆ ਜਾਓ ਜੀ।
ਆਓ ਯਾਰ, ਸਨਮਾਨ ਪ੍ਰਾਪਤ ਕਰੋ, ਦਿਲਸ਼ਾਦ ਅਕਾਊਂਟੈਂਟ।
ਦਿਲਸ਼ਾਦ ਅਕਾਊਂਟੈਂਟ ਸਾਹਿਬ, ਉਹ ਵੀ ਉਚੇਚੇ ਤੌਰ ਤੇ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ। ਰੋਮਨ ਕਾਲੀ ਤੇ ਸੈਫ ਅਲੀ ਪਹਿਲਵਾਨ ਖੜਾ ਸਾਗ ਮਲੇਰਕੋਟਲਾ।
ਲੱਸੀ ਵਾਲਾ ਸਨਮਾਨ ਪ੍ਰਾਪਤ ਕਰੋ।
ਇਹ ਪਹਿਲਵਾਨ ਜਿਹੜੇ ਤਿਆਰੀ ਫੜ ਕੇ ਰੱਖਣਗੇ ਜਿਸ ਤੋਂ ਬਾਅਦ ਡਾਕਟਰ ਇਮਰਾਨ ਸਾਹਿਬ, ਅਮਰਿੰਦਰ ਗਿੱਲ ਜੀ, ਗੁਰਪ੍ਰੇਮ ਹਸਪੀਟਲ ਵਾਲੇ, ਉਹਨਾਂ ਵੱਲੋਂ ਸਾਲਿਮ ਵਾਲੀ ਕੁਸ਼ਤੀ ਦੇ ਉੱਪਰ 1100 ਰੁਪਏ ਦਿੱਤਾ ਜਾਵੇਗਾ।
ਯਾਸੀਨ ਭਾਈ
ਸਾਲਿਮ ਪਹਿਲਵਾਨ ਖੜਾ ਸਟੇਡੀਅਮ ਦੀ ਕੁਸ਼ਤੀ ਦੇ ਉੱਪਰ 1100। ਇਮਰਾਨ ਮੈਨੇਜਰ ਸਾਹਿਬ, ਗੁਰਪ੍ਰੇਮ ਹਸਪੀਟਲ ਮਲੇਰਕੋਟਲੇ ਵਾਲੇ ਉਚੇਚੇ ਤੌਰ ਤੇ ਪੁੱਜੇ, ਬਹੁਤ ਬਹੁਤ ਧੰਨਵਾਦ। ਲਓ ਚੱਲਦਾ ਹੋਇਆ ਯੁੱਧ ਇਹਨਾਂ ਮੱਲਾਂ ਦਰਮਿਆਨ ਵੀ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮੱਚੇ ਅੰਗਿਆਰਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ।
ਸਨਮਾਨ ਪ੍ਰਾਪਤ ਕਰੋ। ਸਤਨਾਮ।
ਰਜ਼ਾਕ ਪਹਿਲਵਾਨ ਮਲੇਰਕੋਟਲਾ ਦੇ ਸ਼ਹਿਬਾਜ਼ ਆਲਮਗੀਰ ਬਿਲਕੁਲ ਰੈਡੀ ਰਹਿਣ ਜੀ, ਉਹਨਾਂ ਦੀ ਕੁਸ਼ਤੀ ਲਾਈ ਜਾਣੀ ਹੈ ਇਸ ਤੋਂ ਬਾਅਦ।
ਯੂਨਸ ਕੱਪੜੇ ਵਾਲਾ ਵੀ
ਰਜ਼ਾਕ ਪਹਿਲਵਾਨ ਮਲੇਰਕੋਟਲਾ ਬਿਲਕੁਲ ਤਿਆਰ ਹੈ ਜੀ, ਉਧਰ ਸ਼ਹਿਬਾਜ਼ ਵੀ ਤਿਆਰ ਹੈ।
ਯੂਨਸ ਕੱਪੜੇ ਵਾਲਾ ਸਨਮਾਨ ਪ੍ਰਾਪਤ ਕਰੋ।
ਉਹ ਵੀ ਪਹਿਲਵਾਨ ਜਿਹੜੇ ਰੈਡੀ ਰਹਿਣਗੇ। ਯੂਨਸ ਬਾਈ ਸਾਡਾ ਕੱਪੜੇ ਵਾਲਾ ਵੀ ਵਿਸ਼ੇਸ਼ ਤੌਰ ਤੇ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ ਜਿਹੜਾ ਕੀਤਾ ਜਾ ਰਿਹਾ ਭੁੰਸੀ ਵਾਲੇ। ਮਾਨੀ ਚੱਕੀ ਵਾਲੇ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਡਾ ਤਾਰਿਕ ਵਾਰਸੀ, ਹਾਰੂਨ ਸਬਜ਼ੀ ਮੰਡੀ ਵਾਲਾ ਭਰਾ ਸਾਡਾ, ਲਾਲਾ ਪਹਿਲਵਾਨ ਜੀ, ਫੈਸਲ ਮੁੰਸ਼ੀ, ਮਾਨੀ ਪਹਿਲਵਾਨ, ਸਾਕਿਬ ਰਾਂਝਾ, ਹਾਰੂਨ ਮੁਖੀਆ, ਅਦਨਾਨ ਪ੍ਰਧਾਨ ਹੁਣੀ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਵਾਰਿਸ ਕਲੱਬ ਮਲੇਰਕੋਟਲਾ ਦੇ ਬੈਨਰ ਦੇ ਹੇਠ ਇਹ ਮਹਾਨ ਕੁਸ਼ਤੀ ਦੰਗਲ ਜਿਹੜਾ ਕਰਵਾਇਆ ਜਾ ਰਿਹਾ ਹੈ। ਇਹ ਕੁਸ਼ਤੀ ਜਿਹੜੀ ਪੁਆਇੰਟ ਤੇ ਹੋ ਰਹੀ ਹੈ ਜੀ, ਇੱਧਰ ਕੁਸ਼ਤੀ ਜਿਹੜੀ ਪੁਆਇੰਟ ਦੇ ਉੱਪਰ ਹੋਵੇਗੀ।
ਉਧਰ ਕਹਿੰਦੇ ਸਾਲਮ ਪਹਿਲਵਾਨ ਮਲੇਰਕੋਟਲੇ ਵਾਲਾ ਉੱਪਰ ਹੈ ਮੇਰੇ ਮਿੱਤਰੋ। ਓਏ ਬੱਲੇ ਬੱਲੇ ਬੱਲੇ, ਟਰਾਲਾ ਮੂਧਾ, ਟਰਾਲਾ ਮੂਧਾ, ਵੱਜੂ ਜਾਂ ਫਿਰ ਨਹੀਂ, ਇਹ ਗੱਲਾਂ ਸਮੇਂ ਦੀਆਂ ਹੋਣਗੀਆਂ। ਟਰਾਲਾ ਮੂਧਾ ਵੱਜੂ ਜਾਂ ਫਿਰ ਨਹੀਂ, ਗੱਲਾਂ ਸਮੇਂ ਦੀਆਂ ਹੋਣਗੀਆਂ। ਲਾਲਾ ਪਹਿਲਵਾਨ ਜੀ, ਆਹ ਵੇਖੋ ਹੁੰਦੀ ਹੋਈ ਕਮਾਲ ਇਹਨਾਂ ਮੱਲਾਂ ਦਰਮਿਆਨ। ਦਰਮਿਆਨ ਪ੍ਰਧਾਨ, ਆਹ ਵੇਖੋ ਟਰਾਲਾ ਮੂਧਾ ਵੱਜਣ ਲੱਗਿਆ।
ਸਨਮਾਨ ਪ੍ਰਾਪਤ ਕਰੋ ਦਲਸਾਜ।
ਉਧਰ ਮੋਨਿਸ਼ ਰਹਿਮਾਨ ਯੂਥ ਪ੍ਰਧਾਨ ਹਲਕਾ ਮਲੇਰਕੋਟਲਾ ਤੇ ਸਾਡੇ ਐਮਐਲਏ ਸਾਹਿਬ ਉਚੇਚੇ ਤੌਰ ਤੇ ਪੁੱਜੇ ਹੋਏ ਆ।
ਕਰੋ। ਦਾਨਸ ਥਿੰਦ
ਮਾਰਦੇ ਨਾਲ ਕੁਸ਼ਤੀ ਦੇ ਮੇਰੇ ਮਿੱਤਰੋ।
ਦਾਨਸ ਥਿੰਦ ਅਜ਼ਰ ਨੂੰ ਵੀ ਬੇਨਤੀ ਹੈ, ਉਹ ਵੀ ਸਨਮਾਨ ਪ੍ਰਾਪਤ ਕਰੋ।
ਓਏ ਟਰਾਲਾ, ਟਰਾਲਾ, ਟਰਾਲਾ ਮੂਧਾ ਮਾਰਤਾ, ਤਾੜੀ ਮਾਰ ਦੋ। ਟਰਾਲਾ ਮਾਰਤਾ ਮੂਧਾ।
ਸਾਹਿਲ ਸਟੇਡੀਅਮ ਵਾਲਾ।
ਆ ਸਾਲਿਮ ਕਹਿੰਦੇ ਅਖਾੜਾ ਸਟੇਡੀਅਮ ਬੱਲੇ ਬੱਲੇ ਕਰਾ ਗਿਆ। ਰਸ਼ੀਦ ਆਰੀਅਨ ਜੀ 1100 ਪੁੱਜਦਾ ਕਰ ਦਿਓ ਜੀ ਸਾਲਿਮ ਕੋਲ। ਰਸ਼ੀਦ ਆਰੀਅਨ ਜੀ ਬਾਦਸ਼ਾਹ ਸਪੋਰਟਸ ਕਲੱਬ ਵਾਲੇ 1100 ਪੁੱਜਦਾ ਕਰ ਦੇਣਗੇ। ਇੱਧਰ ਡਾਕਟਰ ਇਮਰਾਨ ਜੀ ਸਾਡੇ ਮੈਨੇਜਰ ਸਾਹਿਬ, 1100 ਉਹਨਾਂ ਵੱਲੋਂ ਹੈ ਸਾਲਿਮ ਦੀ ਕੁਸ਼ਤੀ ਦੇ ਲਈ। ਤੇ ਨਾਲ ਇੱਕ
ਸਾਹਿਬ ਬਿੱਲਾ, ਉਹ ਵੀ ਸਨਮਾਨ ਪ੍ਰਾਪਤ ਕਰੋ। ਸਾਹਿਬ।
ਆਓ ਜੀ।